ਕਿਵੇਂ ਛੱਤਾਂ ਤੇ ਚੜਾਏ, ਕਿਵੇਂ ਬੱਚਿਆਂ ਨੂੰ ਕੱਢ ਕੇ। ਕੋਈ ਇਹੋ ਜਿਹੇ ਪਰਿਵਾਰ ਸੀ ਜਿਹੜੇ ਪਾਣੀ ਦੇ ਵਿੱਚ ਡੁੱਬ ਰਹੇ ਸੀ, ਪਰ ਪ੍ਰਸ਼ਾਸਨ ਨੇ ਸਾਡੀ ਇੱਥੇ ਕਿਸੇ ਤਰ੍ਹਾਂ ਦੀ ਕੋਈ ਸਾਰ ਨਹੀਂ ਲਈ। 12 ਪਿੰਡਾਂ ਦੀਆਂ ਪੰਚਾਇਤਾਂ ਨੇ ਜਿਹੜੇ ਇੱਥੇ ਬੱਚੇ ਆਉਂਦੇ ਆ, ਔਰ ਧੁੰਦਾਂ ਵੀ ਪੈ ਰਹੀਆਂ ਨੇ, ਠੰਡ ਦੇ ਵਿੱਚ ਬੱਚੇ ਸਾਈਕਲਾਂ ਤੇ ਆਉਂਦੇ ਆ, ਵਹੀਕਲ ਤੇ ਆਉਂਦੇ ਆ, ਧੁੰਦ ਦੇ ਵਿੱਚ ਨਾ ਜਾਣੇ ਬੱਚਾ ਇੱਥੇ ਡਿੱਗ ਜੇ, ਉਹਨਾਂ ਜਾਨੀ ਮਾਲੀ ਨੁਕਸਾਨ ਹੋ ਜਾਏਗਾ। ਔਰ ਪ੍ਰਸ਼ਾਸਨ ਨੂੰ ਕੋਈ ਪਤਾ ਨਹੀਂ, ਪਰ ਜਦੋਂ ਵੋਟਾਂ ਹੋਣਗੀਆਂ ਪ੍ਰਸ਼ਾਸਨ ਉਦੋਂ ਉੱਤੇ ਖੜਿਆ ਹੋਊਗਾ। ਫਿਰ ਕੀ ਲੈਣ ਆਉਂਦੇ ਆ? ਜੇ ਆਪਾਂ ਲੋਕਾਂ ਦੇ ਨਾਲ ਅੱਜ ਨਹੀਂ ਖੜ ਸਕਦੇ ਤੇ ਪ੍ਰਸ਼ਾਸਨ ਦਾ ਮਤਲਬ ਨਹੀਂ ਕਿ ਇੱਥੇ ਵੋਟਾਂ ਲੈਣ ਵੀ ਆਉਣ।
ਬੋਲ ਤਾਂ ਬੜਾ ਕੁਛ ਗਏ ਨੇ, ਪਰ ਉਹਨਾਂ ਕਰ ਨਹੀਂ ਵਿਖਾਇਆ ਕੁਛ। ਹੁਣ ਨਹੀਂ ਕੋਈ ਆਉਂਦਾ। ਉਦੋਂ ਪਾਣੀ 'ਚ ਬੋਲ ਗਏ ਨੇ ਬਹੁਤ ਕੁਛ ਦਿਆਂਗੇ, ਮੁਆਵਜ਼ਾ ਦਿਆਂਗੇ, 100% ਦਿਆਂਗੇ, ਵਰਨਾ ਇੱਥੇ ਕੁਛ ਨਹੀਂ ਆਇਆ। ਕੋਈ ਸੜਕ ਤੇ ਮਿੱਟੀ ਨਹੀਂ ਟਰਾਲੀ ਪਵਾਉਂਦੇ ਪਏ ਤੇ ਵੀ ਸੜਕਾਂ ਹੀ ਬਣਵਾ ਦਈਏ, ਚਲੋ ਰਾਤੀ ਧੁੰਦ 'ਚ ਮੋਟਰਸਾਈਕਲ ਡਿੱਗ ਸਕਦਾ ਹੈ।
ਪੰਜਾਬ ਦੇ ਵਿੱਚ ਹੜ੍ਹਾਂ ਦਾ ਕਹਿਰ ਪਿਆ ਤਾਂ ਜਿਸ ਤੋਂ ਬਾਅਦ ਲੋਕਾਂ ਦਾ ਜੀਵਨ ਅਸਤ-ਵਿਅਸਤ ਹੋ ਗਿਆ। ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜਿੱਥੇ ਪਾਣੀ ਦੀ ਮਾਰ ਪਈ, ਉੱਥੇ ਹੀ ਫਿਰੋਜ਼ਪੁਰ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਜ਼ਿਲ੍ਹੇ ਨੂੰ ਵੀ ਇਸ ਦੀ ਭਾਰੀ ਮਾਰ ਪਈ ਸੀ। ਫਿਰੋਜ਼ਪੁਰ ਦੇ ਨਾਲ ਲੱਗਦੇ ਸਰਹੱਦੀ ਇਲਾਕਿਆਂ ਦੇ ਵਿੱਚ ਇਸ ਦੀ ਸਭ ਤੋਂ ਜ਼ਿਆਦਾ ਮਾਰ ਪਈ, ਕਿਉਂਕਿ ਇੱਕ ਪਾਸੇ ਤਾਂ ਪਾਕਿਸਤਾਨ ਦੀਆਂ ਤਾਰਾਂ ਨਾਲ ਲੱਗਦੀਆਂ ਹਨ ਅਤੇ ਦੂਜੇ ਪਾਸੇ ਸਰਹੱਦੀ ਪਿੰਡ ਸਨ। ਤਾਂ ਜਦੋਂ ਸਤਲੁਜ ਦਰਿਆ ਦਾ ਪਾਣੀ ਇਹਨਾਂ ਪਿੰਡਾਂ ਦੇ ਵਿੱਚ ਆਇਆ ਤਾਂ ਉਹ ਪਿੰਡਾਂ ਦੇ ਵਿੱਚ ਤਬਾਹੀ ਮਚਾ ਕੇ ਗਿਆ, ਤਾਂ ਜਿਸ ਦੇ ਨਿਸ਼ਾਨ ਅੱਜ ਵੀ ਮੌਜੂਦ ਨੇ। ਤਾਂ ਕਰੀਬ 3.5 ਮਹੀਨੇ ਤੋਂ ਜ਼ਿਆਦਾ ਦਾ ਸਮਾਂ ਜਿਹੜਾ ਪਾਣੀ ਲੰਘੇ ਨੂੰ ਹੋ ਚੁੱਕਾ ਹੋਇਆ, ਲੇਕਿਨ ਹੱਲੇ ਵੀ ਜਿਹੜਾ ਇਹਨਾਂ ਪਿੰਡਾਂ ਦੇ ਵਿੱਚ ਉਹ ਸੜਕਾਂ ਟੁੱਟ ਚੁੱਕੀਆਂ ਹੋਈਆਂ ਹਨ ਅਤੇ ਜੋ ਖੇਤਾਂ ਦੇ ਵਿੱਚ ਪਾਣੀ ਆਪਣੇ ਨਿਸ਼ਾਨ ਛੱਡ ਕੇ ਗਿਆ ਸੀ, ਮਿੱਟੀ ਛੱਡ ਕੇ ਗਿਆ ਸੀਗਾ, ਉਹ ਹੱਲੇ ਤੱਕ ਸਾਫ਼ ਨਹੀਂ ਹੋਈ। ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਮੈਂ ਤਸਵੀਰਾਂ ਦਿਖਾ ਦਿਆਂ ਇੱਧਰ ਕਿ ਇਹ ਉਹ ਸੜਕਾਂ ਹਨ ਜੋ ਪਾਣੀ ਦੇ ਆਉਣ ਦੇ ਨਾਲ ਜਿਹੜੀਆਂ ਸੜਕਾਂ ਪੂਰੀ ਤਰ੍ਹਾਂ ਟੁੱਟ ਗਈਆਂ ਸਨ। ਤਾਂ ਦੂਰ ਦੂਰ ਤੱਕ ਜਿਹੜਾ ਜੇ ਖੇਤਾਂ ਦੀ ਗੱਲ ਕਰੀਏ ਤਾਂ ਖੇਤਾਂ ਦੇ ਵਿੱਚ ਸਿਰਫ ਮਿੱਟੀ ਹੀ ਜਿਹੜੀ ਉਹ ਪਾਣੀ ਦੇ ਨਾਲ ਵਹਿ ਕੇ ਆਈ, ਉਹ ਅੱਜ ਵੀ ਪਿੰਡਾਂ ਦੇ ਵਿੱਚ ਮੌਜੂਦ ਹੈ। ਤੇ ਇੱਕ ਪਾਸੇ ਜੇ ਮੈਂ ਇਸ ਪਾਸੇ ਦੀ ਤੁਹਾਨੂੰ ਤਸਵੀਰ ਦਿਖਾਉਣ ਜਾ ਰਿਹਾ, ਇਸ ਦੇ ਵਿੱਚ ਸਾਫ਼ ਦਿਖ ਰਿਹਾ ਕਿ ਇਹ ਜਿਹੜੇ ਪਾਣੀ ਦੇ ਨਿਸ਼ਾਨ ਹਨ ਕਿ ਕਿੰਨਾ ਡੂੰਘਾ ਜਿਹੜਾ ਪਾਣੀ ਨੇ ਮਾਰ ਮਾਰੀ ਅਤੇ ਅੱਜ ਇਸ ਘਰ ਦੇ ਅੰਦਰ ਜਾਣ ਦੇ ਲਈ ਹੱਲੇ ਵੀ ਜਿਹੜਾ ਕੋਈ ਰਸਤਾ ਨਹੀਂ ਹੈਗਾ, ਕਿ ਸੜਕ ਨਹੀਂ ਹੈਗੀ ਕਿ ਜਿਸ ਦੇ ਨਾਲ ਇਸ ਘਰ ਦੇ ਵਿੱਚ ਜਾਇਆ ਜਾ ਸਕੇ। ਤਾਂ ਇਸ ਦੇ ਨਾਲ ਹੀ ਇਹਨਾਂ ਲੋਕਾਂ ਨੂੰ ਲਗਾਤਾਰ ਜਿਹੜਾ ਪਰੇਸ਼ਾਨੀਆਂ ਆ ਰਹੀਆਂ ਹਨ ਕਿ ਉਹ ਘਰ ਆਪਣੇ ਕਿਸ ਤਰੀਕੇ ਦੇ ਨਾਲ ਜਾਇਆ ਜਾਵੇ ਅਤੇ ਪੰਜਾਬ ਸਰਕਾਰ ਦੇ ਵੱਲੋਂ ਕੀ ਇਹਨਾਂ ਲੋਕਾਂ ਦੀ ਸਾਰ ਲਈ ਗਈ ਜਾਂ ਨਹੀਂ ਲਈ ਗਈ। ਤਾਂ ਇਹ ਸਰਹੱਦੀ ਲੋਕਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ ਤੇ ਉਹਨਾਂ ਕੋਲੋਂ ਜਾਣਕਾਰੀ ਲੈਂਦੇ ਹਾਂ ਕਿ ਸਰਕਾਰ ਦੀ ਮਦਦ ਇਹਨਾਂ ਤੱਕ ਪਹੁੰਚੀ ਜਾਂ ਨਹੀਂ ਪਹੁੰਚੀ। ਬਾਈ ਜੀ, ਕੀ ਨਾਮ ਹੈ ਤੁਹਾਡਾ ਤੇ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਸਤਨਾਮ ਸਿੰਘ ਗੱਟੀ ਰਾਜੋਕੇ।
ਜਦੋਂ ਇੱਥੇ ਪਾਣੀ ਆਇਆ ਤਾਂ ਕੀ ਇਹ ਹਾਲਾਤ ਜਿਹੜੇ ਉਸ ਤੋਂ ਬਾਅਦ ਹੋਏ ਜਾਂ ਕਿਸ ਤਰੀਕੇ ਨਾਲ ਹੁਣ ਹਾਲਾਤ ਹੈਗੇ ਆ?
ਬਾਈ ਜੀ, ਜਦੋਂ ਪਾਣੀ ਆਇਆ ਇੰਨਾ ਕੁ ਪਾਣੀ ਸੀ ਕਿ ਮਤਲਬ 88 ਲਾ ਤੋਂ ਬਾਅਦ ਹੁਣ ਪਾਣੀ ਆਇਆ ਤੇ ਇੰਨਾ ਪਾਣੀ ਸੀ, ਸਾਨੂੰ ਪਤਾ ਕਿਵੇਂ ਅਸੀਂ ਹਾਲਾਤ ਜੋ ਬੱਚੇ ਸੀ ਕਿਵੇਂ ਛੱਤਾਂ ਤੇ ਚੜਾਏ, ਕਿਵੇਂ ਬੱਚਿਆਂ ਨੂੰ ਕੱਢ ਕੇ। ਕੋਈ ਇਹੋ ਜਿਹੇ ਪਰਿਵਾਰ ਸੀ ਜਿਹੜੇ ਪਾਣੀ ਦੇ ਵਿੱਚ ਡੁੱਬ ਰਹੇ ਸੀ, ਪਰ ਪ੍ਰਸ਼ਾਸਨ ਨੇ ਸਾਡੀ ਇੱਥੇ ਕਿਸੇ ਤਰ੍ਹਾਂ ਦੀ ਕੋਈ ਸਾਰ ਨਹੀਂ ਲਈ।
ਅਸੀਂ ਉਸ ਤੋਂ ਬਾਅਦ ਸਾਡੇ ਪਾਣੀ ਚਲਾ ਗਿਆ, ਅੱਜ ਲਗਭਗ 4 ਮਹੀਨੇ ਹੋ ਗਏ। ਜੋ ਵੀ ਇੱਥੇ ਲੋਕਾਂ ਨੇ ਆਪਣਾ ਪੈਸਾ ਮਜ਼ਦੂਰੀ ਕਰਕੇ ਮਕਾਨ ਵਗੈਰਾ ਪਾਏ ਸੀ, ਜੋ ਵੀ ਉਹ ਬਿਲਕੁਲ ਹੀ ਪਾੜ ਚੁੱਕੇ ਨੇ ਮਕਾਨ ਉਹਨਾਂ ਦੇ ਬਿਲਕੁਲ। ਅੱਜ ਵੀ ਉਹਨਾਂ ਦੇ ਅਗਰ ਬੱਚੇ ਛੱਤਾਂ ਦੇ ਨੀਚੇ ਰਹਿ ਰਹੇ ਆ ਨਾ, ਉਹਦਾ ਕੋਈ ਪਤਾ ਨਹੀਂ ਕਿਸ ਟਾਈਮ ਉਹ ਡਿੱਗ ਜਾਣਾ ਹੈ ਔਰ ਉਹਨਾਂ ਨੂੰ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ। ਇਸ ਕਰਕੇ ਅਜੇ ਤੱਕ ਪ੍ਰਸ਼ਾਸਨ ਇੱਥੇ ਨਹੀਂ ਪਹੁੰਚਿਆ, 4 ਮਹੀਨੇ ਹੋ ਗਏ। ਤੁਸੀਂ ਦੇਖ ਹੀ ਰਹੇ ਹੋ, ਇੱਥੇ ਪਲੱਸ 2 ਤੱਕ ਸਕੂਲ ਹੈ, 11 12 ਪਿੰਡਾਂ ਦੀਆਂ ਪੰਚਾਇਤਾਂ ਨੇ ਜਿਹੜੇ ਇੱਥੇ ਬੱਚੇ ਆਉਂਦੇ ਆ ਔਰ ਧੁੰਦਾਂ ਵੀ ਪੈ ਰਹੀਆਂ ਨੇ। ਠੰਡ ਦੇ ਵਿੱਚ ਬੱਚੇ ਸਾਈਕਲਾਂ ਤੇ ਆਉਂਦੇ ਆ, ਵਹੀਕਲ ਤੇ ਆਉਂਦੇ ਆ, ਧੁੰਦ ਦੇ ਵਿੱਚ ਨਾ ਜਾਣੇ ਬੱਚਾ ਇੱਥੇ ਡਿੱਗ ਜੇ, ਉਹਨਾਂ ਦਾ ਜਾਨੀ ਮਾਲੀ ਨੁਕਸਾਨ ਹੋ ਜਾਏਗਾ ਔਰ ਪ੍ਰਸ਼ਾਸਨ ਨੂੰ ਕੋਈ ਪਤਾ ਨਹੀਂ। ਪਰ ਜਦੋਂ ਵੋਟਾਂ ਹੋਣਗੀਆਂ, ਪ੍ਰਸ਼ਾਸਨ ਉਦੋਂ ਉੱਤੇ ਖੜਿਆ ਹੋਊਗਾ। ਫਿਰ ਕੀ ਲੈਣ ਆਉਂਦੇ ਆ? ਜੇ ਆਪਾਂ ਲੋਕਾਂ ਦੇ ਨਾਲ ਅੱਜ ਨਹੀਂ ਖੜ ਸਕਦੇ ਤੇ ਪ੍ਰਸ਼ਾਸਨ ਦਾ ਮਤਲਬ ਨਹੀਂ ਕਿ ਇੱਥੇ ਵੋਟਾਂ ਲੈਣ ਵੀ ਆਉਣ। ਅੱਜ ਸਾਡੇ ਲੋਕਾਂ ਨੂੰ ਇਹ ਸੀ, ਜੋ ਵੀ ਸਾਡਾ ਇੱਥੇ ਝੋਨਾ, ਬਿਲਕੁਲ ਵੀ ਕਿਸੇ ਦਾ ਝੋਨਾ ਨਹੀਂ ਬਚਿਆ, ਕੋਈ ਪਸ਼ੂਆਂ ਲਈ ਕੋਈ ਚਾਰਾ ਨਹੀਂ ਸੀ, ਝੋਨਾ ਵੀ ਨਹੀਂ ਬਚਿਆ। ਔਰ ਸਾਨੂੰ ਜੋ ਵੀ ਸੀ ਉੱਤੋਂ ਸੈਂਟਰ ਸਰਕਾਰ ਨੇ ਭੇਜਿਆ 180 ਕਰੋੜ, ਤਾਂ ਉਹਦੇ ਵਿੱਚ ਪੰਜਾਬ ਸਰਕਾਰ ਨੇ ਸਾਨੂੰ ਸਾਰੇ ਪਿੰਡਾਂ ਦੇ ਵਿੱਚ ਪਿੱਛੇ ਮਿਲ ਗਿਆ, ਪਰ ਜੋ ਗੱਟੀ ਏਰੀਆ ਹੈ ਹੈਡ ਤੋਂ ਇੱਧਰ ਇੱਧਰ, ਇਹਨੂੰ ਪਹਿਲ ਦੇ ਆਧਾਰ ਤੇ ਦੇਣਾ ਚਾਹੀਦਾ ਹੈ, ਕਿਉਂਕਿ ਸ਼ਹੀਦ ਭਗਤ ਸਿੰਘ ਦੀ ਉਹਨਾਂ ਰਾਜਗੁਰੂ ਸੁਖਦੇਵ ਹੋਰਾਂ ਦੀ ਇਹ ਧਰਤੀ, ਇੱਥੇ ਉਹ ਮਤਲਬ ਉਹਨਾਂ ਦਾ ਇੱਕ 23 ਮਾਰਚ ਨੂੰ ਬਹੁਤ ਵੱਡਾ ਮੇਲਾ ਲੱਗਦਾ ਹੈ। ਇਹ ਉੱਥੇ ਲੋਕ ਰਹਿ ਰਹੇ ਨੇ, ਪਰ ਇਹਨਾਂ ਨੂੰ ਅਜੇ ਤੱਕ ਕਿਸੇ ਤਰ੍ਹਾਂ ਦਾ ਵੀ 1 ਰੁਪਈਏ ਤੱਕ ਵੀ ਫਸਲ ਦਾ ਜੋ ਨੁਕਸਾਨ ਮੁਆਵਜ਼ਾ ਨਹੀਂ ਮਿਲਿਆ। ਤਾਂ
ਸੜਕਾਂ ਦੇ ਹਾਲਾਤ ਕਿਸ ਤਰੀਕੇ ਦੇ ਨੇ ਜਾਂ ਜਿਹੜੇ ਇਸ ਵੇਲੇ ਖੇਤਾਂ ਦੇ ਵਿੱਚ ਜਿੱਥੇ ਪਾਣੀ ਆਇਆ ਸੀਗਾ ਉੱਥੋਂ ਦੇ ਕੀ ਹਾਲਾਤ ਹੈਗੇ ਨੇ ਹੁਣ?
ਪਾਣੀ ਜੋ ਆਇਆ ਸੀ, ਸੜਕਾਂ ਦੇ ਹਾਲਾਤ ਤਾਂ ਤੁਸੀਂ ਦੇਖ ਹੀ ਰਹੇ ਹੋ, ਪਰ ਸੜਕਾਂ ਇੱਥੇ ਬਿਲਕੁਲ ਖਤਮ ਹੈ। ਜੋ ਵੀ ਇੱਥੋਂ ਦੇ ਲੋਕ, ਜਿਵੇਂ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਬੱਚੇ ਆਉਂਦੇ ਆ ਜਾਂ ਸਾਨੂੰ ਇੱਥੋਂ ਆਉਣ ਜਾਣ ਦੀ ਬਹੁਤ ਮੁਸ਼ਕਲ ਹੈ। ਇਹ ਰਸਤਾ ਤੁਸੀਂ ਦੇਖ ਹੀ ਰਹੇ ਹੋ, ਇੱਥੇ ਕੋਈ ਵਹੀਕਲ ਲੰਘ ਨਹੀਂ ਸਕਦਾ, ਬਹੁਤ ਵੱਡਾ ਰਿਸਕ ਹੈ ਤੇ ਜਾਨੀ ਮਾਲੀ ਨੁਕਸਾਨ ਹੋਣ ਦੀ ਵੀ ਇੱਥੇ ਤਾਂ ਤੁਹਾਨੂੰ ਪਤਾ ਹੀ ਹੈ ਕਿ ਸੰਭਾਵਨਾ ਹੈ।
ਸਰਕਾਰ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਅਸੀਂ ਹਰ ਇੱਕ ਤਰੀਕੇ ਦਾ ਜਿਹੜਾ ਮੁਆਵਜ਼ਾ ਹੈ ਉਹਨਾਂ ਲੋਕਾਂ ਨੂੰ ਦੇਵਾਂਗੇ ਜਿਨ੍ਹਾਂ ਦਾ ਪਾਣੀ ਦੇ ਨਾਲ ਨੁਕਸਾਨ ਹੋਇਆ, ਚਾਹੇ ਕਿਸੇ ਦੀ ਘਰ ਦੀ ਛੱਤ ਡਿੱਗੀ ਹੈ, ਚਾਹੇ ਕਿਸੇ ਦਾ ਮਕਾਨ ਹੈ, ਚਾਹੇ ਕਿਸੇ ਵੀ ਤਰੀਕੇ ਦਾ ਕੋਈ ਕੰਮ ਹੈਗਾ, ਤਾਂ ਉਹ ਜਿਹੜੇ ਕੰਮ ਕਰਵਾਏ ਜਾਣਗੇ। ਹੁਣ ਜੇ ਸੜਕਾਂ ਦੀ ਗੱਲ ਕਰੀ ਜਾਈਏ ਤਾਂ ਸੜਕਾਂ ਵੀ ਜਿਹੜੀਆਂ ਨੇ ਉਹ ਪੂਰੀ ਤਰ੍ਹਾਂ ਖਰਾਬ ਹੋਈਆਂ ਤੇ ਜੇ ਘਰਾਂ ਦੀ ਗੱਲ ਕੀਤੀ ਜਾਵੇ ਤਾਂ ਹਾਲੇ ਤੱਕ ਵੀ ਹੋਇਆ। ਕੀ ਇਹਨਾਂ ਲੋਕਾਂ ਨੂੰ ਕਿਸੇ ਤਰੀਕੇ ਦੀ ਆਸ ਹੈਗੀ ਸਰਕਾਰ ਦੇ ਕੋਲੋਂ ਜਾਂ ਕੀ ਦੇਖਦੇ ਹੋ?
ਸਾਨੂੰ ਕੋਈ ਸਰਕਾਰ ਦੇ ਕੋਲ ਆਸ ਨਹੀਂ। ਅਗਰ ਸਰਕਾਰ ਸਾਡੇ ਨਾਲ ਖੜਨਾ ਚਾਹੁੰਦੀ ਤੇ 4 ਮਹੀਨੇ ਹੋ ਗਏ, ਸਰਕਾਰ ਅੱਜ ਤੱਕ ਆ ਸਕਦੀ ਸੀ। ਅਗਰ ਲੋਕਾਂ ਨੇ ਆਪਣੀਆਂ ਜਾਨਾਂ ਖੁਦ ਬਚਾ ਲਈਆਂ ਪਾਣੀ ਜਦੋਂ ਆਇਆ ਸੀ, ਤੇ ਅੱਜ ਸਰਕਾਰ ਦਾ ਵੀ ਫਰਜ਼ ਬਣਦਾ, ਜੇ ਉਹ ਇੱਕ ਬਚ ਗਏ ਨੇ ਉਧਰ ਪਾਣੀ ਦੀ ਬਾੜ ਦੇ ਵਿੱਚ ਬਚ ਗਏ ਲੋਕ, ਸਾਨੂੰ ਉਹਨਾਂ ਦੀ ਸਾਰ ਲੈਣੀ ਚਾਹੀਦੀ, ਉਹਨਾਂ ਦਾ ਸੜਕਾਂ ਦਾ ਹਾਲ ਚਾਲ ਦੇਖਣਾ ਚਾਹੀਦਾ, ਉਹਨਾਂ ਦਾ ਬੱਚਿਆਂ ਦਾ ਹਾਲ ਚਾਲ ਪੁੱਛਣਾ ਚਾਹੀਦਾ, ਉਹਨਾਂ ਦੀ ਫਸਲ ਦਾ ਨੁਕਸਾਨ ਜਾ ਕੇ ਪੁੱਛਣਾ ਚਾਹੀਦਾ ਕੀ ਹੋਇਆ ਹੈ। ਜੋ ਮੁਆਵਜ਼ਾ ਉਹਨਾਂ ਨੇ ਸਾਨੂੰ 1 ਰੁਪਈਆ ਨਹੀਂ ਦਿੱਤਾ।
ਆ ਸਾਰੇ ਪਿੱਛੇ ਲੋਕ ਖੜੇ ਆ, ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦਾ ਕਿਸੇ ਤਰ੍ਹਾਂ ਦਾ ਮਤਲਬ ਪੂਰੇ ਪਿੰਡ ਦੇ ਮਕਾਨ ਬਿਲਕੁਲ ਖਤਮ ਹੈ। ਇੱਕ ਸਹਾਰਾ ਛੱਤ ਦਾ, ਥੱਲੋਂ ਦੀਵਾਰਾਂ ਪਾੜ ਚੁੱਕੀਆਂ ਨੇ, ਪਤਾ ਨਹੀਂ ਕਿਸ ਟਾਈਮ ਬੱਚਿਆਂ ਦੇ ਉੱਤੇ ਉਹ ਛੱਤ ਡਿੱਗ ਜਾਣੀ ਹੈ। ਕੋਈ 1 ਰੁਪਈਏ ਦਾ ਕੋਈ ਸਹੂਲਤ ਨਹੀਂ ਮਿਲੀ ਸਰਕਾਰ ਦੇ ਵੱਲੋਂ।
ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ ਕਿ ਜਦੋਂ ਪਾਣੀ ਆਇਆ ਤਾਂ ਪਾਣੀ ਤੋਂ ਬਾਅਦ ਜਿਹੜੀਆਂ ਮੁਸੀਬਤਾਂ ਜਿਹੜੀਆਂ ਉਦੋਂ ਤਾਂ ਬੜੀਆਂ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਵੀ ਸਾਹਮਣੇ ਆਈਆਂ, ਲੇਕਿਨ ਹੁਣ ਕੀ ਲੱਗਦਾ ਕਿ ਇੰਨਾ ਸਮਾਂ ਬੀਤ ਜਾਣ ਤੋਂ ਬਾਅਦ ਵੀ ਕੀ ਲੋਕਾਂ ਦੇ ਜਿਹੜੇ ਮਸਲੇ ਨੇ ਉਹਨਾਂ ਦਾ ਹੱਲ ਹੋਇਆ ਜਾਂ ਲੋਕਾਂ ਦੀਆਂ ਜੋ ਪਰੇਸ਼ਾਨੀਆਂ ਸੀਗੀਆਂ ਉਹਨਾਂ ਨੂੰ ਲੈ ਕੇ ਸਰਕਾਰ ਦੇ ਵੱਲੋਂ ਬਾਂਹ ਫੜੀ ਗਈ ਲੋਕਾਂ ਦੀ?
ਬਾਂਹ ਕਿਸੇ ਨਹੀਂ ਫੜੀ, ਸਰਕਾਰ ਨੇ ਕਿਸੇ ਨਹੀਂ ਫੜੀ। ਆਪ ਤੋਂ ਆਪੋ ਦਾ ਕੋਈ ਟਰਾਈ ਫਿਰਦਾ, ਕੋਈ ਰਿਸ਼ਤੇਦਾਰ ਕੋਲ ਲੈ ਆਉਂਦਾ, ਤੂੜੀ ਲੈ ਆਉਂਦਾ, ਕੋਈ ਕੁਛ ਲੈ ਆਉਂਦਾ।
ਹੁਣ ਸਕਾਈ
ਇਹ ਟਾਈਮ ਆ 2 ਮਹੀਨੇ ਹੈਗੇ ਨੇ, ਟੱਪ ਜਾਂਦੇ ਲੋਕਾਂ ਦੇ ਸੌਖੇ ਔਖੇ ਹੋ ਕੇ। ਹਾਂ,
ਤੇ ਜਦੋਂ ਪਾਣੀ ਆਇਆ ਤਾਂ ਪਾਣੀ ਨੇ ਕਿਸ ਕਿਸ ਚੀਜ਼ਾਂ ਨੂੰ ਜਿਹੜੀ ਹੈ ਮਾਰ ਕੀਤੀ, ਤਾਂ ਉਸ ਤੋਂ ਬਾਅਦ ਕਿੰਨਾ ਕੁ ਜਿਹੜਾ ਕਿੰਨੇ ਕੁ ਇਸ ਏਰੀਏ ਦਾ ਜਾਂ ਇਸ ਸਰਹੱਦੀ ਇਲਾਕੇ ਦਾ ਕਿੰਨਾ ਕੁ ਨੁਕਸਾਨ ਹੋਇਆ ਹੋਊਗਾ?
ਬਹੁਤ ਨੁਕਸਾਨ ਹੋਇਆ ਲੋਕਾਂ ਦਾ, ਕੋਈ ਕਰੋੜ ਕਰੋੜ ਦਾ ਹੋ ਗਿਆ ਬੜਾ, ਪੈਲੀ ਪੈ ਵਿੱਚ ਰੇਤਾ ਪੈ ਗਿਆ ਲੋਕਾਂ ਦਾ, ਕਰੋੜ ਕਰੋੜ ਕੇ ਹੋਇਆ ਹੈ, ਕਰੋੜ ਕਰੋੜ ਦਾ। ਹਾਂ,
ਤੇ ਸਰਕਾਰ ਦੇ ਵੱਲੋਂ ਇਹ ਵੀ ਕਿਹਾ ਗਿਆ ਸੀਗਾ ਕਿ ਜਿਹੜੀਆਂ ਜੇ ਕਿਸੇ ਦੇ ਖੇਤਾਂ ਦਾ ਨੁਕਸਾਨ ਹੋਇਆ, ਝੋਨੇ ਦਾ ਨੁਕਸਾਨ ਹੋਇਆ, ਤਾਂ ਸਰਕਾਰ ਦੇ ਵੱਲੋਂ ਉਹਨਾਂ ਨੂੰ ਮੁਆਵਜ਼ਾ ਵੀ ਦਿੱਤਾ ਜਾਏਗਾ। ਹੁਣ ਅਸੀਂ ਤਸਵੀਰਾਂ 'ਚ ਵੀ ਵੇਖਦੇ ਪਏ ਹਾਂ ਕਿ ਹੱਲੇ ਵੀ ਇੱਥੇ ਜਿਹੜੀ ਮਿੱਟੀ ਹੈ ਉਹ ਜੰਮੀ ਹੋਈ ਹੈ, ਤੇ ਕਿੱਦਾਂ ਜਿਹੜਾ ਮੁਆਵਜ਼ਾ ਮਿਲਿਆ ਜਾਂ ਨਹੀਂ ਮਿਲਿਆ?
ਕੋਈ ਨਹੀਂ ਮਿਲਿਆ ਮਾਜਵਾ। ਆ ਪੈਲੀਆਂ ਲੋਕਾਂ ਦੀ ਬਣੀ ਕਿ ਮਾਜਵਾ ਕੀ ਮਿਲਣਾ ਹੈ? ਪੈਲੀਆਂ ਲੋਕਾਂ ਦੀ ਆਵਣ ਕਿੰਨੀਆਂ 8-9 ਕਿੱਲੇ ਪਈ ਬੀਜੀਣ ਲਈ, ਇੱਧਰ ਪਈ ਆਵਣ ਬੀਜੀ ਕਿਸੇ ਉਵੇਂ ਪਈਆਂ ਪੈਲੀਆਂ।
ਇਹ ਪੂਰੇ ਇਲਾਕੇ ਦਾ ਹੀ ਆਹੀ ਹਾਲ ਹੈ।
ਹਾਂ, ਪੂਰਾ ਹਾਲ ਇਵੇਂ ਹੀ ਰਿਹਾ, ਇਵੇਂ ਹੀ ਕਣਕ ਦੂਜੇ ਬੀਜੇ ਗਈਆਂ, ਆਪ ਦੇ ਲੋਕ ਬੀਜ ਲਈਆਂ, ਕੋਈ ਨਹੀਂ ਕਿਸੇ ਨੇ ਸਹੂਲਤ ਫੜੀ।
ਲੋਕਾਂ ਹੈ ਨਹੀਂ ਨਹੀਂ ਵੇਚੀਆਂ
ਤੇ ਤੁਸੀਂ ਸਰਕਾਰ ਦੇ ਕੋਲੋਂ ਕੀ ਮੰਗ ਕਰਦੇ ਹੋ ਕਿ ਸਰਕਾਰ ਨੂੰ ਕੀ ਕਰਨਾ ਚਾਹੀਦਾ ਹੈਗਾ?
ਸਰਕਾਰ ਨੇ ਕੁਝ ਦੇਣਾ ਚਾਹੀਦਾ ਬਾਬਾ ਜੀ ਇਹਨਾਂ ਨੂੰ, ਜ਼ਿਮੀਂਦਾਰਾਂ ਨੂੰ ਕੋਈ ਮਾੜਾ ਮਾੜਾ ਕੋਈ ਹੱਲ ਕਰ ਰਹੇ, ਥੋੜਾ ਕਰ ਦੇਵੇ, ਜ਼ਰੂਰ ਤਾਂ ਨਹੀਂ ਵੀ 50,000 ਦੇਵੇ, ਕੋਈ ਥੋੜਾ ਕਰੇ, ਭਾਵੇਂ ਕਿੰਨਾ ਦੇਵੇ। ਉਹ ਤਾਂ ਬੰਦਾ ਤਾਂ ਰੱਜ ਨਹੀਂ ਸਕਦਾ, ਭਾਵੇਂ ਉਹ ਤਾਂ 70-80 ਹਜ਼ਾਰ ਦਾ ਝੋਨਾ ਕਿੱਲੇ ਨਿਕਲਦਾ। 4000 ਤਾਂ ਲਾਭੀ, 5000 ਪੈਂਦੀ ਕਿੱਲੇ ਦੀ ਪਹਿਲਾਂ ਸ਼ੁਰੂ ਤੋਂ ਲਾਈ ਲਾ ਕੇ ਲਵਾਈ ਦਾ।
ਤੇ ਜੇ ਸੜਕਾਂ ਦੀ ਗੱਲ ਕੀਤੀ ਜਾਵੇ ਤਾਂ ਵੱਡੇ ਵੱਡੇ ਟੋਏ ਜਿਹੜੇ ਪਏ ਹੋਏ ਨੇ, ਤਾਂ ਕਿਸੇ ਵੇਲੇ ਵੀ ਜਿਹੜੇ ਤੁਹਾਨੂੰ ਲੱਗਦਾ ਕਿ ਇਹ ਸੜਕ ਜਿਹੜੀ ਆ ਹੋਰ ਜਿਹੜੀ ਹੈ ਟੁੱਟ ਸਕਦੀ ਹੈਗੀ ਆ? ਜੇ ਪਾਣੀ ਆਂਦਾ ਤਾਂ ਇੱਕ ਹੀ ਮੇਰੇ ਹਿਸਾਬ ਤੇ ਸੜਕ ਹੈਗੀ ਜਿਹੜੀ ਇਸ ਪਿੰਡਾਂ ਨੂੰ ਜੋੜਦੀ ਹੈ।
ਜੀ ਇੱਕੋ ਹੀ ਜੋੜਦੀ ਆ ਪਿੰਡਾਂ ਸਾਰੇ ਆਪੋ ਜੋੜਦੀ ਆ। ਵੇਖ ਆ ਸਕੂਲ 12ਵੀਂ ਦਾ ਹੈ ਤੇ ਇੱਥੇ ਆ ਬੱਚੇ ਜਾਂਦੇ ਨੇ, ਕਈ ਡਿੱਗ ਪੈਂਦੇ ਸਾਈਕਲਾਂ ਤੇ। ਹੁਣ ਮਿੱਟੀ ਨਹੀਂ ਪਾਈ ਕਿਸੇ ਤੇ ਇਵੇਂ। ਹੁਣ ਆਹ ਸਾਡੇ ਬੰਦੇ ਦਾ ਜੋ ਹੈ ਝੋਨਾ ਬਣ ਜਾਂਦਾ, ਅਸੀਂ ਆਪ ਹੀ ਪਾ ਸਕਦੇ ਸੀ। ਸਾਡੇ ਕੋਲ ਕੁਛ ਹੈ ਨਹੀਂ ਤੇ ਪਾਵਣ ਕੀ ਆਪਦੇ ਜੋਗੀ। ਤੇਲ 100 ਰੁਪਏ ਲੀਟਰ ਬਾਲ ਤੇ ਕਿੱਥੋਂ ਕਰੇ ਕੋਈ, ਭਾਵੇਂ ਕੋਈ ਸਰਪੰਚ ਹੈ, ਭਾਵੇਂ ਕੋਈ ਮੈਂਬਰ ਹੈ, ਕਿੱਥੋਂ ਪਾਵੇ? ਹਾਂ।
ਤੁਸੀਂ ਕਿਸ ਤਰੀਕੇ ਦੇ ਨਾਲ ਵੇਖਦੇ ਹੋ ਕਿ ਲੋਕਾਂ ਨੂੰ ਜਿਹੜਾ ਵੱਡੇ ਵੱਡੇ ਵਾਅਦੇ ਕੀਤੇ ਗਏ ਸੀਗੇ ਕਿ ਅਸੀਂ ਤੁਹਾਨੂੰ ਕਿਸੇ ਤਰੀਕੇ ਦੀ ਪਰੇਸ਼ਾਨੀ ਨਹੀਂ ਆਉਣ ਦੇਵਾਂਗੇ, ਤਾਂ ਹੁਣ ਕੀ ਲੱਗਦਾ ਕਿ ਸਮਾਂ ਬੀਤ ਰਿਹਾ ਪਰ ਫਿਰ ਵੀ ਕੋਈ ਸਰਕਾਰ ਦੇ ਵੱਲੋਂ ਬਾਂਹ ਨਹੀਂ ਫੜੀ ਗਈ?
ਬੋਲਦੇ ਤੇ ਬੋਲ ਤਾਂ ਬੜਾ ਕੁਛ ਗਏ ਨੇ, ਪਰ ਉਹਨਾਂ ਕਰ ਨਹੀਂ ਵਿਖਾਇਆ ਕੁਛ। ਹੁਣ ਨਹੀਂ ਕੋਈ ਆਉਂਦਾ। ਉਦੋਂ ਪਾਣੀ 'ਚ ਬੋਲ ਗਏ ਨੇ ਬਹੁਤ ਕੁਛ ਦਿਆਂਗੇ, ਮੁਆਵਜ਼ਾ ਦਿਆਂਗੇ, 100% ਦਿਆਂਗੇ, ਵਰਨਾ ਇੱਥੇ ਕੁਛ ਨਹੀਂ ਆਇਆ। ਕੋਈ ਸੜਕ ਤੇ ਮਿੱਟੀ ਨਹੀਂ ਟਰਾਲੀ ਪਵਾਉਂਦੇ ਪਏ ਤੇ ਵੀ ਸੜਕਾਂ ਹੀ ਬਣਵਾ ਦਈਏ, ਚਲੋ ਰਾਤੀ ਧੁੰਦ 'ਚ ਮੋਟਰਸਾਈਕਲ ਡਿੱਗ ਸਕਦਾ ਹੈ।
ਕਿ ਤੇ ਹਾਦਸੇ ਹੋਏ ਵੀ ਹੈਗੇ ਨੇ, ਕਿਉਂਕਿ ਸੜਕਾਂ ਇੱਕ ਹੀ ਸੜਕ ਜਿਹੜੀ ਹੈਗੀ ਆ ਜਾਣ ਆਉਣ ਵਾਸਤੇ, ਸ਼ਹਿਰ ਦੇ ਨਾਲ ਇਹੀ ਸੜਕ ਲੱਗਦੀ ਹੈ, ਤਾਂ ਕਿਵੇਂ ਕੀ ਲੱਗਦਾ ਕਿ ਕੀ ਹੋਊਗਾ ਆਉਣ ਵਾਲੇ ਸਮੇਂ 'ਚ ਹੁਣ?
ਆਉਣ ਵਾਲਾ ਸਮਾਂ ਬਹੁਤ ਮਾੜਾ ਹੀ ਹਾਲ ਹੋ ਰਿਹਾ ਇਹ ਤਾਂ ਇਹ ਸਰਕਾਰ ਕਰ ਰਹੀ ਏ। ਜੇ ਸੜਕ ਬਣ ਜਾਵੇ ਤਾਂ ਕੰਮ ਵਧੀਆ ਹੋ ਜਾਏਗਾ ਵੀ ਬੱਚੇ ਜਾਂਦੇ ਆ ਇੱਥੇ ਸ਼ਾਮ ਨੂੰ ਜਦੋਂ 4 ਛੁੱਟੀ ਹੁੰਦੀ ਏ, ਬਹੁਤ ਰੱਛ ਹੁੰਦਾ ਹੈ, ਕੋਈ ਨਾ ਕੋਈ ਬੱਚਾ ਡਿੱਗ ਪੈਂਦਾ ਮੋਟਰਸਾਈਕਲ ਤੇ, ਬਹੁਤ ਔਖਾ ਕੰਮ ਏ।
ਤੇ ਕੋਈ ਉਸ ਤੋਂ ਬਾਅਦ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਆਇਆ ਹੋਵੇ ਜਿਨੇ ਤੁਹਾਡੀ ਬਾਂਹ ਫੜੀ ਹੋਵੇ ਜਾਂ ਸਾਰ ਲਈ ਹੋਵੇ ਜਾਂ ਇੱਥੇ ਆ ਕੇ ਕਿਹਾ ਹੋਵੇ ਕਿ ਅਸੀਂ ਜਿਹੜਾ ਜਲਦ ਜਿਹੜੀਆਂ ਸੜਕਾਂ ਦੀ ਰਿਪੇਅਰ ਆ ਉਹ ਕਰਵਾ ਦੇਵਾਂਗੇ ਜੀ?
ਕੋਈ ਨਹੀਂ ਆਇਆ ਜੀ, ਕੋਈ ਵੀ ਨਹੀਂ ਆਇਆ ਇੱਥੇ।
ਕੋਈ ਵੀ ਨਹੀਂ ਆਇਆ, ਤੇ ਉਸ ਤੋਂ ਬਾਅਦ ਜੇ ਪਾਣੀ ਤੋਂ ਬਾਅਦ ਜਿਹੜੀ ਫਸਲਾਂ ਦੀ ਗੱਲ ਵੀ ਕੀਤੀ ਗਈ ਸੀ ਸਰਕਾਰ ਦੇ ਵੱਲੋਂ ਕਿ ਅਸੀਂ ਜਿਹੜਾ ਹੈਗਾ ਕਿ ਤੁਹਾਨੂੰ ਜਿਹੜਾ ਮੁਆਵਜ਼ਾ ਹੈਗਾ ਉਹ ਵੀ ਦਵਾਂਗੇ, ਕੀ ਸਰਕਾਰ ਦੇ ਵੱਲੋਂ ਜਿਹੜਾ ਇਹ ਮੁਆਵਜ਼ਾ ਤੁਹਾਡੇ ਤੱਕ ਪਹੁੰਚਿਆ ਜਾਂ ਇਹ ਮੁਆਵਜ਼ਾ ਜਿਹੜਾ ਉਹ ਕਿਸੇ ਵੀ ਤਰੀਕੇ ਦਾ ਕੋਈ ਮੁਆਵਜ਼ਾ ਘਰਾਂ ਦਾ ਜਾਂ ਖੇਤਾਂ ਦੇ ਵਿੱਚ ਪਾਣੀ ਆਉਣ ਦਾ ਕੋਈ ਮੁਆਵਜ਼ਾ ਤੁਹਾਨੂੰ ਦਿੱਤਾ ਗਿਆ ਹੈਗਾ ਜਾਂ ਨਹੀਂ?
ਨਹੀਂ ਜੀ, ਕਹਿੰਦੇ ਨੇ ਜ਼ਮੀਨ ਕੱਚੀ ਹੈਗੀ ਹੈ, ਇਹਨੂੰ ਮਿਲਣਾ ਹੀ ਨਹੀਂ, ਇਹ ਸਰਕਾਰ ਦੀ ਜ਼ਮੀਨ ਆ। ਜਦੋਂ ਵੋਟਾਂ ਆਉਂਦੀਆਂ ਨੇ ਉਦੋਂ ਸਭ ਪੱਕੀਆਂ ਹੋ ਜਾਂਦੀਆਂ ਆ ਤੇ ਜਦੋਂ ਪਾਣੀ ਪੂਣੀ ਆ ਜਾਂਦਾ ਉਦੋਂ ਕੱਚੀਆਂ ਹੋ ਜਾਂਦੀਆਂ ਨੇ।
ਕਿੰਨੇ ਪਿੰਡਾਂ ਦੀ ਜਿਹੜੀ ਇਸ ਗੱਲ ਨੂੰ ਕਿਹਾ ਜਾਂਦਾ ਕਿ ਤੁਹਾਡੀ ਜਿਹੜੀ ਹੈ ਜ਼ਮੀਨਾਂ ਨੇ ਉਹ ਕੱਚੀਆਂ ਹੈਗੀਆਂ ਨੇ ਤੇ ਉਹ ਨਹੀਂ ਦਿੱਤਾ ਹੈਗਾ, ਕਿੰਨੇ ਕੁ ਲੋਕਾਂ ਨੂੰ ਜਿਹੜਾ ਇਸ ਦਾ ਪ੍ਰਭਾਵ ਪੈਂਦਾ?
ਇਹ ਜਿੰਨੀਆਂ 12 13 ਪੰਚਾਇਤਾਂ ਹੈਗੀਆਂ ਨੇ ਸਭ ਨੂੰ ਕਹਿ ਦਿੰਦੇ ਨੇ।
ਤਾਂ ਫਿਰ ਉਹ ਮੁਆਵਜ਼ਾ ਤਾਂ ਫਿਰ ਕਿਸੇ ਤਰੀਕੇ ਨੂੰ ਕਿਸੇ ਵੀ ਲੋਕਾਂ ਨੂੰ ਨਹੀਂ ਉਹ ਮੁਆਵਜ਼ਾ ਮਿਲਿਆ ਹੋਊਗਾ?
ਨਾ ਨਾ, ਕਿਸੇ ਨੂੰ ਨਹੀਂ, ਅੱਗੇ ਮਿਲਦਾ ਸੀਗਾ, ਇਸ ਵਾਰੀ ਨਹੀਂ ਮਿਲਿਆ ਮੁਆਵਜ਼ਾ।
ਪਿਛਲੀਆਂ ਸਰਕਾਰਾਂ ਦੇ ਵੱਲੋਂ ਮਤਲਬ ਜਦੋਂ ਵੀ ਕੋਈ ਨੁਕਸਾਨ ਹੁੰਦਾ ਸੀ ਤੇ ਮੁਆਵਜ਼ਾ ਮਿਲਦਾ ਸੀਗਾ, ਤੇ ਇਸ ਸਰਕਾਰ ਵੱਟੀ
ਹਾਂ ਹਾਂ ਹਾਂ, ਮਿਲਦਾ ਰਿਹਾ ਉਦੋਂ। ਹਾਂ, ਇੱਧਰ ਨਹੀਂ ਮਿਲਿਆ, ਸਰਕਾਰ ਆਈ ਹੈ ਤਾਂ। ਕਾਂਗਰਸ ਸਰਕਾਰ ਰਹੀ ਉਦੋਂ ਹੀ ਮਿਲਦਾ ਰਿਹਾ ਹੈ, ਅਕਾਲੀਆਂ ਦੀ ਰਹੀ ਉਦੋਂ ਹੀ ਮਿਲਦਾ ਰਿਹਾ ਹੈ, ਇਹ ਹੁਣ ਸਰਕਾਰ ਆਈ ਹੈ ਤੇ ਨਹੀਂ ਮਿਲਿਆ।
ਤੇ ਜਦੋਂ ਸੜਕਾਂ ਦੇ ਪੁਲ ਟੁੱਟਿਆ ਸੀਗਾ, ਪੁਲ ਦੇ ਕੀ ਹਾਲਾਤ ਹੈਗੇ ਆ ਹੁਣ?
ਹੁਣ ਮਾੜੀ ਮਿੱਟੀ ਪਵਾਤੀ ਨਾ ਪੁਲ ਕੋਲ ਤਾਂ ਤੇ ਆ ਉਵੇਂ ਪਿਆ ਟੋਟੇ ਜੇ, ਮਿੱਟੀ ਨਹੀਂ ਪਵਾ ਰਹੇ।
ਤੇ ਇਸ ਦੇ ਨਾਲ ਅਗਲੇ ਪਾਸੇ ਜਿਹੜੇ ਪਿੰਡ ਨਾਲ ਲੱਗਦੇ ਹੈਗੇ ਨੇ ਉਹਨਾਂ ਦੇ ਕੀ ਹਾਲਾਤ ਹੈਗੇ ਨੇ ਇਸ ਵੇਲੇ?
ਹਾਲਾਤ ਬਹੁਤ ਮਾੜੇ ਆ ਜੀ, ਐਵੇਂ ਔਖਾ ਹੀ ਲੰਘਣਾ ਹੈ, ਰਾਤ ਨੂੰ ਜਦ ਧੁੰਦ ਆਉਂਦੀ ਹੈ ਬਹੁਤ ਔਖਾ ਲੰਘਦੇ ਨੇ, ਰਸਤਾ ਥੋੜਾ ਰਸਤਾ ਇੱਥੋਂ ਬਹੁਤ ਔਖਾ ਹੀ ਹੈ।
ਕੋਈ ਵੱਡਾ ਵਹੀਕਲ ਟੱਪ ਸਕਦਾ ਇੱਥੋਂ?
ਵੱਡਾ ਨਹੀਂ ਟੱਪ ਸਕਦਾ।
ਤੇ ਤੁਸੀਂ ਸਰਕਾਰ ਨੂੰ ਕੀ ਮੰਗ ਕੀ ਕਰਦੇ ਹੋ?
ਅਸੀਂ ਤਾਂ ਮੰਗ ਇਹ ਹੋਈ ਹੈ ਵੀ ਮਿੱਟੀ ਪਵਾ ਦੇਵੇ ਸਰਕਾਰ ਤੇ ਜਿਹੜੇ ਝੋਨੇ ਡੁੱਬਿਆ ਉਹ ਮੁਆਵਜ਼ਾ ਦਵਾ ਦੇਣ, ਬਸ ਇਹੋ ਮੰਗ ਹੈ ਸਾਡੀ।
ਬਿਲਕੁਲ, ਇਹਨਾਂ ਲੋਕਾਂ ਦੀ ਮੰਗ ਹੈਗੀ ਹੈ ਕਿ ਸਰਕਾਰ ਜ਼ਿਆਦਾ ਨਾ ਕੁਝ ਕਰੇ ਤਾਂ ਇਹਨਾਂ ਸੜਕਾਂ ਨੂੰ ਬਣਾ ਦੇਵੇ ਅਤੇ ਜਿੰਨਾ ਵੀ ਬਣਦਾ ਹੈਗਾ ਮੁਆਵਜ਼ਾ ਸਾਡਾ ਦੇ ਦਿੱਤਾ ਜਾਵੇ। ਅਸੀਂ ਨਹੀਂ ਕਹਿੰਦੇ ਕਿ ਸਾਨੂੰ ਪੂਰਾ ਜਿਹੜਾ ਮੁਆਵਜ਼ਾ ਦਿੱਤਾ ਜਾਵੇ, ਲੇਕਿਨ ਸਰਕਾਰ ਕਿਸੇ ਤਰੀਕੇ ਦੇ ਨਾਲ ਜਿਹੜੀ ਹੈ ਸਾਡੀ ਬਾਂਹ ਜ਼ਰੂਰ ਫੜੇ, ਕਿਉਂਕਿ ਇੱਕ ਪਾਸੇ ਜੇ ਖੇਤਾਂ ਦੀ ਗੱਲ ਕੀਤੀ ਜਾਵੇ ਤਾਂ ਖੇਤਾਂ ਦੇ ਵਿੱਚ ਹੱਲੇ ਵੀ ਜਿਹੜੀ ਰੇਤਾ ਹੈਗੀ ਆ ਉਹ ਪਈ ਹੋਈ ਹੈ, ਔਰ ਨਾ ਹੀ ਉੱਥੇ ਜਿੰਨਾ ਚਿਰ ਉਹ ਰੇਤਾ ਨਹੀਂ ਚਕੀਚੇਗੀ ਓਨਾ ਚਿਰ ਕੋਈ ਹੋਰ ਫਸਲ ਉੱਥੇ ਜਿਹੜੀ ਹੈ ਵਾਹੀ ਨਹੀਂ ਕੀਤੀ ਜਾ ਸਕਦੀ। ਅਤੇ ਇੱਕ ਹੀ ਇਹ ਮਾਤਰ ਸੜਕ ਹੈਗੀ ਹੈ ਜਿਹੜੀ ਇਹਨਾਂ ਪਿੰਡਾਂ ਨੂੰ ਸ਼ਹਿਰ ਦੇ ਨਾਲ ਜੋੜਦੀ ਹੈਗੀ ਹੈ, ਤਾਂ ਉਹ ਸੜਕਾਂ ਦੇ ਜਿਹੜੇ ਹਾਲਾਤ ਹਨ ਉਹਨਾਂ ਦੇ ਵਿੱਚ ਵੱਡੇ ਵੱਡੇ ਟੋਏ ਪਏ ਹੋਏ ਹਨ, ਜਿਸ ਕਰਕੇ ਆਮ ਜਿਹੜੇ ਜੀਵਨ ਹੈਗਾ ਲੋਕਾਂ ਦਾ ਉਹ ਅਸਤ ਵਿਅਸਤ ਹੈ, ਕਿਉਂਕਿ ਹੁਣ ਇਹਨਾਂ ਸਰਦੀਆਂ ਦੇ ਦਿਨਾਂ ਦੇ ਵਿੱਚ ਭਾਰੀ ਧੁੰਦ ਪੈ ਰਹੀ ਹੈਗੀ ਆ, ਤਾਂ ਕਈ ਵਾਰ ਜਿਹੜਾ ਉਹ ਪਤਾ ਨਹੀਂ ਲੱਗ ਪਾਉਂਦਾ ਕਿ ਕਿਸੇ ਵਹੀਕਲ ਦੇ ਕਾਰਨ ਕੋਈ ਵੀ ਵੱਡਾ ਹਾਦਸਾ ਜਿਹੜਾ ਕਿਸੇ ਵਕਤ ਵੀ ਹੋ ਸਕਦਾ ਹੈ। ਤਾਂ ਜੇ ਅਧਿਕਾਰੀਆਂ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਅਧਿਕਾਰੀਆਂ ਦੇ ਵੱਲੋਂ ਇਹ ਕਿਹਾ ਜਾਂਦਾ ਹੈਗਾ ਕਿ ਸਰਕਾਰ ਨੂੰ ਜਿਹੜਾ ਇਹਨਾਂ ਸੜਕਾਂ ਦਾ ਐਸਟੀਮੇਟ ਬਣਾ ਕੇ ਭੇਜਿਆ ਜਾ ਚੁੱਕਿਆ ਹੋਇਆ ਤੇ ਜਿੱਦਾਂ ਹੀ ਸਰਕਾਰ ਦੇ ਵੱਲੋਂ ਫੰਡ ਆਉਂਦੇ ਹਨ ਤਾਂ ਇਹਨਾਂ ਸੜਕਾਂ ਦਾ ਜਿਹੜਾ ਕੰਮ ਹੈ ਉਹ ਸ਼ੁਰੂ ਕਰਵਾ ਦਿੱਤਾ ਜਾਵੇਗਾ। ਹੁਣ ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗ ਪਾਏਗਾ ਕਿ 4 ਮਹੀਨੇ ਦੇ ਕਰੀਬ ਜਿਹੜਾ ਸਮਾਂ ਹੋ ਚੁੱਕਾ ਹੈ ਪਾਣੀ ਟੱਪੇ ਨੂੰ, ਹਲੇ ਤੱਕ ਫੰਡ ਜਿਹੜੇ ਆ ਉਹ ਸਰਕਾਰ ਦੇ ਵੱਲੋਂ ਨਹੀਂ ਆਏ, ਤਾਂ ਹੁਣ ਉਹ ਫੰਡ ਕਦੋਂ ਆਉਣਗੇ ਅਤੇ ਇਹਨਾਂ ਲੋਕਾਂ ਨੂੰ ਜਿਹੜੀ ਹੈ ਉਹ ਆਮ ਜ਼ਿੰਦਗੀ ਦੀ ਤਰ੍ਹਾਂ ਆਮ ਸੜਕਾਂ ਜਿਹੜੀਆਂ ਹੈ, ਸਾਫ਼ ਸੁਥਰੀ ਸੜਕਾਂ ਮਿਲ ਸਕਣਗੀਆਂ ਅਤੇ ਇਹਨਾਂ ਲੋਕਾਂ ਨੂੰ ਮੁਆਵਜ਼ਾ ਮਿਲ ਸਕੇਗਾ। Firozpur ਤੋਂ ਕੈਮਰਾ ਪਰਸਨ ਦੇ ਨਾਲ ਅਕਸ਼ੇ ਗਲੋਤਰਾ, Punjab Tak.